ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਪਕੌੜਿਆਂ ਦੀ ਸਬਜ਼ੀ। ਆਲੂ ਪਕੌੜਿਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਸਾਰੇ ਖੁਸ਼ ਹੋ ਕੇ ਖਾਂਦੇ ਨੇ। ਜੇ ਬਣਾਈਏ ਆਪਾਂ ਵਧੀਆ ਤਾਂ ਜ਼ਰੂਰ ਮਨ ਕਰਦਾ ਦੇਖ ਕੇ ਬਣੀ ਹੋਈ ਸਬਜ਼ੀ ਨੂੰ ਵੀ ਆਪਾਂ ਜਲਦੀ ਜਲਦੀ ਖਾਈਏ। ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਕਿਸ ਤਰ੍ਹਾਂ ਬਣਾਈ ਹੈ ਇਹ ਸਬਜ਼ੀ। ਆਪਾਂ ਇਹ ਸਬਜ਼ੀ ਵਾਲੇ ਪਕੌੜੇ ਲਏ ਹੈ ਤੇ ਇੱਧਰ ਆਪਾਂ ਮਸਾਲਾ ਭੁੰਨਣਾ ਸ਼ੁਰੂ ਕਰਤਾ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਪਿਆਜ਼, ਟਮਾਟਰ, ਲਸਣ, ਅਦਰਕ ਦਾ ਆਪਾਂ ਸਾਰਾ ਪੇਸਟ ਬਣਾ ਕੇ ਇੱਕ ਕੜਛੀ ਆਪਾਂ ਤੇਲ ਦੀ ਪਾ ਕੇ ਤੇ ਉਹਦੇ ਵਿੱਚ ਆਪਾਂ ਮਸਾਲਾ ਜਿਹੜਾ ਭੁੰਨਣਾ ਸ਼ੁਰੂ ਕਰਤਾ। ਤੇ ਜਿਹੜੇ ਆਪਾਂ ਸਬਜ਼ੀ ਵਾਲੇ ਪਕੌੜੇ ਹੈਗੇ ਇਹ ਲਏ ਹੈ, ਇਹ ਐਸੇ ਤਰ੍ਹਾਂ ਬਣੇ ਬਣਾਏ ਪੈਕਿੰਗ ਦੇ ਵਿੱਚ ਆਏ ਹੈ। ਪਕੌੜਿਆਂ ਦੇ ਨਾਲ ਹੀ ਆਪਾਂ ਤਿੰਨ ਚਾਰ ਲੈ ਲੈਣੇ ਆ ਆਲੂ। ਆਲੂ ਇਸ ਤਰ੍ਹਾਂ ਹੀ ਆਉਂਦੇ ਇੱਧਰਲੇ ਪਾਸੇ ਪੈਕ ਕੀਤੇ ਕਰਾਏ। ਤੇ ਆ ਦੇਖੋ ਜੀ, ਆਲੂ ਕੱਢਦੇ ਵਕਤ ਵਿੱਚੋਂ ਇੱਕ ਬੜਾ ਹਾਰਟ ਟਾਈਪ ਆਲੂ ਨਿਕਲਿਆ, ਜਿਸ ਤਰ੍ਹਾਂ ਹਾਰਟ ਬਣਿਆ ਬਣਾਇਆ ਹੁੰਦਾ ਹੈਗਾ। ਤੇ ਦੇਖ ਕੇ ਬੜਾ ਹੀ ਮਨ ਖੁਸ਼ ਹੋਇਆ ਵੀ ਲੋਕੀ ਕਹਿੰਦੇ ਹੁੰਦੇ ਚਮਤਕਾਰ ਹੋ ਗਿਆ, ਚਮਤਕਾਰ ਹੋ ਗਿਆ, ਤਾਂ ਵਾਕਈ ਸਾਡੇ ਨਾਲ ਵੀ ਅੱਜ ਚਮਤਕਾਰ ਹੋ ਗਿਆ। ਪਹਿਲਾਂ ਅਸੀਂ ਕਦੇ ਵੀ ਇਸ ਤਰ੍ਹਾਂ ਕੋਈ ਆਲੂ ਦੀ ਸ਼ੇਪ ਨਹੀਂ ਦੇਖੀ। ਇਹ ਹਾਰਟ ਟਾਈਪ ਸ਼ੇਪ ਹੈ। ਬਾਰ-ਬਾਰ ਵੇਖਣ ਨੂੰ ਮਨ ਕਰ ਰਿਹਾ ਸੀ। ਤੇ ਇੱਧਰ ਮਸਾਲਾ ਵੀ ਆਪਣਾ ਭੁੱਜੀ ਜਾ ਰਿਹਾ ਹੈਗਾ। ਮੈਂ ਬੱਚਿਆਂ ਨੂੰ ਵੀ ਬੁਲਾ ਕੇ ਦਿਖਾਇਆ ਵੀ ਆ ਦੇਖੋ ਕਿੱਦਾਂ ਦਾ ਨਿਕਲਿਆ ਇਹ ਆਲੂ ਵਿੱਚੋਂ। ਤੇ ਬਾਕੀ ਇਹ ਇੱਕ ਚਮਤਕਾਰ ਹੀ ਸੀਗਾ ਜਿਹੜਾ ਕਿ ਆਪਾਂ ਦੇਖਿਆ, ਨਹੀਂ ਤਾਂ ਆਮ ਤੌਰ ਤੇ ਆਲੂ ਤੁਸੀਂ ਦੇਖ ਹੀ ਰਹੇ ਹੋ ਇਸ ਤਰ੍ਹਾਂ ਦੇ ਹੀ ਨਿਕਲਦੇ ਹੁੰਦੇ ਹੈਗੇ ਪੈਕਟਾਂ ਦੇ ਵਿੱਚੋਂ। ਤੇ ਬਾਰ-ਬਾਰ ਇਹਨੂੰ ਚੱਕ ਕੇ ਦੇਖੀ ਜਾ ਰਹੀ ਸੀ, ਵੇਖੋ ਹਨਾ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਕੁਦਰਤ ਦੇ ਰੰਗ ਵੀ ਨਿਆਰੇ ਆ, ਦੇਖੋ ਕਦੇ ਕਿਤੇ ਕਿਵੇਂ, ਕਦੇ ਕਿਤੇ ਕਿਵੇਂ ਪਹੁੰਚ ਜਾਂਦੀ ਹੈਗੀ ਆਪਦੇ ਰੰਗ ਦਿਖਾਉਣ ਲਈ। ਤੇ ਆਲੂ ਨੂੰ ਦੇਖ ਕੇ ਇਸ ਤਰ੍ਹਾਂ ਬੜਾ ਹੀ ਮਨ ਖੁਸ਼ ਹੋ ਰਿਹਾ ਸੀ। ਅੱਜ ਤੱਕ ਨਹੀਂ ਸੀ ਕਦੇ ਵੀ ਆਪਾਂ ਇਸ ਤਰ੍ਹਾਂ ਦਾ ਆਲੂ ਦੇਖਿਆ। ਤੇ ਜਿਹੜੇ ਇਹ ਪਕੌੜੇ ਆਪਾਂ ਇੱਕ ਪੈਕਟ ਚੋਂ ਕੱਢ ਕੇ ਤੇ ਥੋੜ੍ਹੇ ਜਿਹੇ ਬਾਊਲ ਦੇ ਵਿੱਚ ਪਾਵਾਂਗੇ, ਜਿੰਨੇ ਆਪਾਂ ਨੂੰ ਸਬਜ਼ੀ ਦੇ ਅਕੋਰਡਿੰਗ ਚਾਹੀਦੇ ਨੇਗੇ। ਤੇ ਆਪਾਂ ਬਾਊਲ ਦੇ ਵਿੱਚ ਪਾ ਕੇ ਫਿਰ ਇਹਨੂੰ ਪਾਣੀ ਦੇ ਵਿੱਚ ਡਿਪ ਕਰਕੇ ਰੱਖ ਦਾਂਗੇ ਥੋੜ੍ਹੀ ਦੇਰ, ਜਿੰਨੀ ਦੇਰ ਆਪਣਾ ਮਸਾਲਾ ਤਿਆਰ ਹੋ ਰਿਹਾ। ਜਦੋਂ ਆਪਾਂ ਪਾਣੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਭਿਉਂ ਦਿੰਦੇ ਤਾਂ ਥੋੜ੍ਹੇ ਸੋਫਟ ਹੋ ਜਾਂਦੇ ਤੇ ਪੱਕਣ ਦੇ ਵਿੱਚ ਆਸਾਨੀ ਹੋ ਜਾਂਦੀ ਹੈ। ਨਮਕ ਆਪਾਂ ਪਾਤਾ, ਮਿਰਚ ਪਾਤੀ ਤੇ ਨਾਲ ਹੀ ਆਪਾਂ ਹਲਦੀ ਪਾ ਦਾਂਗੇ ਟੇਸਟ ਅਨੁਸਾਰ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਮਸਾਲੇ ਨੂੰ ਹਿਲਾਉਂਦੇ ਜਾਵਾਂਗੇ ਵਿੱਚੋਂ ਕੜਛੀ ਦੀ ਸਹਾਇਤਾ ਨਾਲ। ਪਕਾਉਣ ਦੇ ਵਾਸਤੇ ਆਪਾਂ ਵਿੱਚ ਵਿੱਚ ਹਿਲਾਉਂਦੇ ਰਹੀਏ ਤਾਂ ਇਹ ਜਦੋਂ ਮਸਾਲੇ ਪਾਏ ਹੁੰਦੇ ਥੱਲੇ ਨਹੀਂ ਲੱਗਦਾ ਗਾ। ਥੋੜ੍ਹੀ ਜਿਹੀ ਆਪਾਂ ਫਲੇਮ ਹੈ ਜਿਹੜੀ ਘੱਟ ਕਰ ਲਈ ਹੈ ਗੈਸ ਦੀ। ਤੇ ਹੁਣ ਇੱਕ ਗਲਾਸ ਆਪਾਂ ਪਾਵਾਂਗੇ, ਇੱਕ ਗਲਾਸ ਨਹੀਂ, ਅੱਧਾ ਕੁ ਗਲਾਸ ਹੀ ਪਾਣੀ ਦਾ ਪਾਵਾਂਗੇ, ਤਾਂ ਕਿ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਫੁੱਲ ਜਾਣ ਤੇ ਭੁੱਜ ਜਾਣ।
ਮਸਾਲਾ ਆਪਣਾ ਉਨੀ ਦੇਰ ਤੱਕ ਨਹੀਂ ਭੁੱਜਦਾ ਚੰਗੀ ਤਰ੍ਹਾਂ ਆਪਾਂ ਨੂੰ ਪਤਾ ਲੱਗਦਾ, ਜਿੰਨੀ ਦੇਰ ਕਿ ਇਹ ਰੰਗਤ ਉੱਪਰ ਨਹੀਂ ਆ ਜਾਂਦੀ। ਆਲੂ ਨੂੰ ਛਿੱਲਣ ਨੂੰ ਵੀ ਦਿਲ ਨਹੀਂ ਸੀ ਕਰ ਰਿਹਾ ਤੇ ਪਰ ਰੱਖ ਕੇ ਵੀ ਆਪਾਂ ਕੀ ਕਰਨਾ ਸੀ। ਆਲੂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ। ਛਿੱਲ ਕੇ ਚੰਗੀ ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਪਾਣੀ ਦੇ ਵਿੱਚ ਡਿੱਪ ਕਰ ਦਾਂਗੇ ਕੱਟ ਕੇ। ਤੇ ਇੱਧਰ ਆਪਣਾ ਮਸਾਲਾ ਵੀ ਬੜਾ ਵਧੀਆ ਪੱਕ ਰਿਹਾ। ਦੇਖੋ, ਮਸਾਲਾ ਬਿਲਕੁਲ ਪੱਕ ਚੁੱਕਿਆ ਹੈਗਾ। ਪੱਕਣ ਤੋਂ ਬਾਅਦ ਹੁਣ ਆਪਾਂ ਜਿਹੜੇ ਪਕੌੜੇ ਰੱਖੇ ਸੀਗੇ ਡਿਪ ਕਰਕੇ, ਉਹ ਸਾਰੇ ਆਪਾਂ ਸਣੇ ਪਾਣੀ ਦੇ ਪ੍ਰੈਸ਼ਰ ਕੁੱਕਰ ਦੇ ਵਿੱਚ ਪਾ ਤੇ ਨੇ ਤੇ ਕੜਛੀ ਦੀ ਸਹਾਇਤਾ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਖੋ, ਕਿੰਨੇ ਸੋਹਣਾ ਕਲਰ ਆਇਆ ਗ੍ਰੇਵੀ ਦਾ ਆਪਣੀ ਦਾ, ਲਾਲ ਲਾਲ ਆਇਆ ਕਲਰ ਪੂਰਾ ਵਧੀਆ। ਤੇ ਜਦੋਂ ਥੋੜ੍ਹੇ ਜਿਹੇ ਪੱਕ ਜਾਣਗੇ, ਉਸ ਤੋਂ ਬਾਅਦ ਜਿਹੜੇ ਆਪਾਂ ਆਲੂ ਹੈਗੇ ਰੱਖੇ ਹੋਏ ਸੀ ਕੱਟ ਕੇ, ਉਹ ਵੀ ਮਿਕਸ ਕਰ ਦੇਣੇ ਹੈਗੇ। ਜੇ ਆਪਾਂ ਥੋੜ੍ਹੇ ਜਿਹੇ ਇਸ ਤਰ੍ਹਾਂ ਪਕਾ ਲਈਏ ਤਾਂ ਫਿਰ ਆਸਾਨੀ ਨਾਲ ਇਹ ਪੱਕ ਜਾਂਦੇ ਨੇ। ਸਾਰੇ ਆਲੂ ਆਪਾਂ ਹੁਣ ਕੁੱਕਰ ਦੇ ਵਿੱਚ ਪਾ ਦਾਂਗੇ। ਇਸ ਤਰ੍ਹਾਂ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੇ ਆਪਾਂ ਥੋੜ੍ਹੀ ਦੇਰ ਪਹਿਲਾਂ ਪਕੌੜਿਆਂ ਨੂੰ ਪਕਾ ਲਈਏ ਤਾਂ ਆਲੂ ਬਾਅਦ ਦੇ ਵਿੱਚ ਪਾਈਏ, ਨਹੀਂ ਤਾਂ ਆਲੂ ਜ਼ਿਆਦਾ ਸੋਫਟ ਹੋ ਜਾਂਦੇ ਨੇਗੇ, ਪਕੌੜੇ ਪੱਕਣ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੈਂਦੇ ਨੇ। ਆਪਾਂ ਸਬਜ਼ੀ ਦੇ ਅਕੋਰਡਿੰਗ ਆਪਾਂ ਤਰੀ ਬਣਾਤੀ ਤੇ ਹੁਣ ਆਪਾਂ ਕੁੱਕਰ ਕਰਤਾ ਬੰਦ। ਤਿੰਨ ਚਾਰ ਆਪਾਂ ਵਿਸਲਾਂ ਮਰਵਾਵਾਂਗੇ। ਉਸ ਤੋਂ ਬਾਅਦ ਆਪਾਂ ਢੱਕਣ ਚੱਕ ਕੇ ਖੋਲ੍ਹ ਕੇ ਦੇਖਾਂਗੇ ਆਪਣੀ ਸਬਜ਼ੀ ਕਿੰਨੀ ਕੁ ਤਿਆਰ ਹੋ ਚੁੱਕੀ ਹੈ। ਹਾਂਜੀ, ਕੁੱਕਰ ਦਾ ਪ੍ਰੈਸ਼ਰ ਸੀ ਜਿਹੜਾ ਆਪਾਂ ਕੱਢ ਕੇ ਤੇ ਢੱਕਣ ਲਿਆ ਖੋਲ੍ਹ ਤੇ ਹੁਣ ਆਪਾਂ ਸਬਜ਼ੀ ਚੈੱਕ ਕਰਦੇ ਹਾਂ ਆਪਣੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈ। ਤੁਸੀਂ ਦੇਖ ਰਹੇ ਹੋ, ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ, ਕਲਰ ਵੀ ਵਧੀਆ ਆਇਆ ਤੇ ਇੱਕਦਮ ਐਂ ਵੀ ਨਹੀਂ ਹੈਗਾ ਘੁਲੀ ਘੁਲੀ ਬਣੀ ਹੈ, ਵਧੀਆ ਟੇਸਟੀ ਟੇਸਟੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਕੜਛੀ ਦੀ ਸਹਾਇਤਾ ਨਾਲ ਦੇਖਦੇ ਹਾਂ ਸਬਜ਼ੀ ਆਪਣੀ ਕਿੰਨੀ ਕੁ ਪੱਕ ਚੁੱਕੀ ਆ। ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਤੁਸੀਂ, ਕਿੰਨੀ ਵਧੀਆ ਸਬਜ਼ੀ ਬਣੀ ਹੈ, ਪਕੌੜੇ ਵੀ ਵਧੀਆ ਵਧੀਆ ਬਣੇ ਆ, ਘੁਲੇ ਵੀ ਨਹੀਂ ਹੈਗੇਗੇ ਤੇ ਆਲੂ ਵੀ ਨਹੀਂ ਘੁਲੇਗੇ। ਤੇ ਹੁਣ ਆਪਾਂ ਇੱਕ ਚਮਚਾ ਕਸੂਰੀ ਮੇਥੀ ਦਾ ਪਾਤਾ ਹੈਗਾ। ਇਹਦੇ ਨਾਲ ਸਬਜ਼ੀ ਦੇ ਵਿੱਚ ਖੁਸ਼ਬੂ ਵੀ ਬਹੁਤ ਵਧੀਆ ਆਉਣ ਲੱਗ ਜਾਂਦੀ ਹੈ ਤੇ ਟੇਸਟ ਵੀ ਬਹੁਤ ਵਧੀਆ ਬਣ ਜਾਂਦਾ ਹੈ ਸਬਜ਼ੀ ਦਾ। ਤੁਸੀਂ ਵੀ ਜ਼ਰੂਰ ਪਾਇਆ ਕਰੋ ਵਿੱਚ ਕਸੂਰੀ ਮੇਥੀ। ਮੇਥੀ ਪਾਉਣ ਨਾਲ ਸਬਜ਼ੀ ਦਾ ਰੰਗ ਵੀ ਬਦਲ ਜਾਂਦਾ ਤੇ ਟੇਸਟ ਵੀ ਤਾਂ ਬਦਲਦਾ ਹੀ ਬਦਲਦਾ ਹੈਗਾ। ਬਾਕੀ ਜੇ ਆਪਾਂ ਮਸਾਲਾ ਚੰਗੀ ਤਰ੍ਹਾਂ ਭੁੰਨ ਲਈਏ ਤੇ ਸਾਰਾ ਨਮਕ ਮਿਰਚ ਵਧੀਆ ਆਪਣੇ ਟੇਸਟ ਅਨੁਸਾਰ ਪਾਈ ਜਾਈਏ ਤਾਂ ਸਬਜ਼ੀਆਂ ਬਹੁਤ ਹੀ ਟੇਸਟੀ ਬਣਦੀਆਂ ਨੇ। ਮਸਾਲਾ ਜਿੰਨੀ ਦੇਰ ਚੰਗੀ ਤਰ੍ਹਾਂ ਭੁੰਜੇ ਨਾ, ਉਨੀ ਦੇਰ ਆਪਾਂ ਨੂੰ ਕਾਹਲੀ ਨਹੀਂ ਕਰਨੀ ਚਾਹੀਦੀ ਸਬਜ਼ੀ ਬਣਾਉਣ ਦੇ ਵਿੱਚ। ਉਦੋਂ ਆਪਾਂ ਨੂੰ ਮਸਾਲੇ ਦੇ ਵਿੱਚ ਸਾਰੀ ਸਬਜ਼ੀ ਛੱਡਣੀ ਚਾਹੀਦੀ ਹੈ ਜਦੋਂ ਐ ਇੱਕਦਮ ਚਿਪਕਣੋਂ ਹਟ ਜੇ ਮਸਾਲਾ, ਸਾਰਾ ਤੇਲ ਛੱਡ ਦੇ। ਤੇ ਦੇਖੋ ਤੁਸੀਂ, ਸਬਜ਼ੀ ਆਪਣੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਖਾਣ ਦੇ ਵਿੱਚ ਵੀ ਵਧੀਆ ਟੇਸਟੀ ਟੇਸਟੀ ਲੱਗਦੀ ਹੈ ਤੇ ਦੇਖਣ ਦੇ ਵਿੱਚ ਵੀ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਇੱਕ ਕੱਚ ਦਾ ਬਾਉਲ ਲਿਆ ਗਾ, ਜਿਹਦੇ ਵਿੱਚ ਕਿ ਆਪਾਂ ਸਬਜ਼ੀ ਕੱਢਾਂਗੇ।
ਦੇਖੋ, ਐਂ ਗਾੜ੍ਹੀ ਗਾੜ੍ਹੀ ਸਬਜ਼ੀ ਹੈ। ਇਸੇ ਤਰ੍ਹਾਂ ਸਬਜ਼ੀ ਤੁਸੀਂ ਬਣਾਓ ਮੇਰੇ ਤਰੀਕੇ ਨਾਲ, ਆਪ ਖਾਓ, ਨਾਲੇ ਆਪਣੀ ਫੈਮਿਲੀ ਨੂੰ ਖਵਾਓ, ਬੱਚਿਆਂ ਨੂੰ ਖਵਾਓ। ਇਸ ਤਰ੍ਹਾਂ ਬਣਾਈ ਸਬਜ਼ੀ ਬਹੁਤ ਹੀ ਟੇਸਟੀ ਲੱਗਦੀ ਹੈ। ਜ਼ਰੂਰ ਟਰਾਈ ਕਰਿਓ। ਮੈਨੂੰ ਦੱਸਿਓ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਨਾਲ, ਹੋਰ ਨਵੀਂ ਰੈਸਪੀ ਲੈ ਕੇ। ਇੱਥੇ ਆਪਾਂ ਵੀਡੀਓ the and ਕਰਦੇ ਹਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।